ਕਿਸਾਨ ਸਾਥੀਓ, ਸਤਿ ਸ੍ਰੀ ਅਕਾਲ ਜੀ। ਆਪਣੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ ਤਵੀਆਂ ਦੀ ਵਹਾਈ ਬਾਰੇ। ਕੁਛ ਕੁ ਜਾਣਕਾਰੀ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਈ ਵਾਰ ਕੀ ਦੇਖਦੇ ਹਾਂ ਵੀ ਆਪਣਾ ਖੇਤ ਉੱਚਾ ਨੀਵਾਂ ਹੋ ਜਾਂਦਾ ਤਵੀਆਂ ਨਾਲ, ਉਹਦੇ ਕਈ ਕਾਰਨ ਹੋ ਜਾਂਦੇ ਆ। ਇੱਕ ਤਾਂ ਖੇਤ ਦੇ ਵਿੱਚ ਕਈ ਵਾਰ ਆਪਾਂ ਦੇਖਦੇ ਹਾਂ ਵੱਟਾਂ ਜਿਹੀਆਂ ਬਣ ਜਾਂਦੀਆਂ, ਉਹਦਾ ਵੀ ਰਾਲਾਂ ਰੱਖਣ ਦਾ ਕਾਰਨ ਬਣ ਜਾਂਦਾ। ਇੱਕ ਸਾਥੀਓ, ਜਦੋਂ ਕਦੇ ਵੀ ਤੁਸੀਂ ਇਸ ਤਰ੍ਹਾਂ ਦਾ ਸਾਫ਼ ਵਾਹਣ ਵਾਹੁਣਾ ਜਾਂ ਮਾੜੇ ਮੋਟੇ ਕਰਚੇ ਆ, ਹਿੱਸਾ ਜ਼ਰੂਰ ਲਾਹ ਦਿਆ ਕਰੋ ਮਗਰੋਂ ਤਵੀਆਂ 'ਤੇ। ਮੈਂ ਕਦੇ ਵੀ ਮਗਰ ਹਿੱਸਾ ਟੰਗ ਕੇ ਤਵੀਆਂ ਨਹੀਂ ਕੀਤੀਆਂ ਖੇਤ ਦੇ ਵਿੱਚ, ਮੇਰਾ ਖੇਤ ਕਦੇ ਵੀ ਉੱਚਾ ਨੀਵਾਂ ਨਹੀਂ ਹੋਇਆ। ਕਿਉਂਕਿ ਜਦੋਂ ਮਗਰ ਹਿੱਸਾ ਲੱਗਾ ਹੁੰਦਾ, ਉਦੋਂ ਆਪਾਂ ਨੂੰ ਫਿਰ ਤਵੀਆਂ ਜਿਹੜੀਆਂ ਅੱਗੋਂ ਥੋੜ੍ਹੀਆਂ ਜਿਹੀਆਂ ਗਾਸ ਕੇ ਰੱਖਣੀਆਂ ਪੈਂਦੀਆਂ, ਜਿਹਦਾ ਕਰਕੇ ਮਗਰਲੀਆਂ ਤਵੀਆਂ ਜ਼ਿਆਦਾ ਲੱਗਣ ਨਾਲ ਉਹ ਪਿੱਛੋਂ ਮਿੱਟੀ ਪੜ ਪੜ ਸਿੱਟੀ ਆਉਂਦੀਆਂ ਤੇ ਖੇਤ ਆਪਣਾ ਜਿਹੜਾ ਉੱਚਾ ਨੀਵਾਂ ਹੋ ਜਾਂਦਾ। ਇੱਕ ਜਿਹੜਾ ਆਪਾਂ ਜਦੋਂ ਬੰਨੇ 'ਤੇ ਆ ਕੇ ਗੇੜਾ ਮੋੜਦੇ ਹਾਂ, ਕੋਸ਼ਿਸ਼ ਕਰੋ ਵੀ ਇੱਕ ਜਗ੍ਹਾ ਤੋਂ ਇੱਕ ਹੀ ਗੇੜਾ ਲੰਘੇ। ਕਈ ਵਾਰ ਦੋ ਦੋ ਜਾਂ ਤਿੰਨ ਤਿੰਨ ਗੇੜੇ ਇਕੱਠੇ ਖੇਤ ਆਪਾਂ ਲੰਘਾ ਦਿੰਦੇ ਹਾਂ ਸਾਈਡ ਥਾਣੀ, ਉਹ ਵੀ ਜਗ੍ਹਾ ਨੀਵੀਂ ਹੋ ਜਾਂਦੀ ਆ। ਜਦੋਂ ਵੀ ਰਾਲ ਆਪਾਂ ਰੱਖਣੀ ਆ, ਉਦੋਂ ਪਹਿਲਾ ਗੇੜਾ ਥੋੜ੍ਹਾ ਜਿਹਾ ਛੱਡ ਕੇ ਬੰਨੇ ਨਾਲੋਂ ਤੇ ਉਦੋਂ ਅਗਲਾ ਗੇੜਾ ਉਦੋਂ ਅੱਗੇ, ਤੇ ਜਿਹੜਾ ਲਾਸਟ ਵਾਲਾ ਗੇੜਾ ਉਹ ਜਮਾਂ ਬਿਲਕੁਲ ਵੱਟ ਦੇ ਨਾਲ ਆਉਣਾ ਚਾਹੀਦਾ। ਉਹ ਕਦੇ ਵੀ ਖੇਤ ਪੱਧਰਾ ਨਹੀਂ ਹੋਊਗਾ, ਪੱਧਰਾ ਰਹੂਗਾ ਖੇਤ, ਯਾਨੀ ਕਿ ਉੱਚਾ ਨੀਵਾਂ ਨਹੀਂ ਹੋਊਗਾ। ਇੱਕ ਜਦੋਂ ਆਪਾਂ ਮੋੜ 'ਤੇ ਆ ਕੇ ਕਈ ਵਾਰ ਦੇਖਦੇ ਕਈ ਵੀਰ ਥੋੜ੍ਹੀ ਲਿਫਟ ਗਾਸ ਦਿੰਦੇ ਜਦੋਂ ਟਰੈਕਟਰ ਮੋੜਨ ਲੱਗਦੇ ਵੱਟ ਤੋਂ, ਉਦੋਂ ਅਗਲੀਆਂ ਤਵੀਆਂ ਥੋੜ੍ਹੀਆਂ ਚੱਕੀਆਂ ਜਾਂਦੀਆਂ, ਮਗਰਲੀਆਂ ਹੋਰ ਡੂੰਘੀਆਂ ਲੱਗ ਜਾਂਦੀਆਂ। ਕਦੇ ਵੀ ਜਦੋਂ ਆ ਕੇ ਆਪਾਂ ਟਰੈਕਟਰ ਐਂ ਮੋੜਨਾ, ਉਦੋਂ ਲਿਫਟ ਬਿਲਕੁਲ ਥੱਲੇ ਸੁੱਟ ਦਿਓ। ਜਦੋਂ ਟਰੈਕਟਰ ਐਂ ਮੁੜ ਗਿਆ, ਨਾਲ ਦੀ ਨਾਲ ਤੁਸੀਂ ਜਿੰਨੀ ਕੁ ਲਿਫਟ ਚੱਕਣੀ ਚਾਹੁੰਦੇ ਹੋ ਚੱਕ ਸਕਦੇ ਹੋ। ਤੇ ਹਮੇਸ਼ਾ ਕੋਸ਼ਿਸ਼ ਕਰੋ ਵੀ ਹਿੱਸਾ ਲਾਹ ਕੇ ਤਵੀਆਂ ਵਾਹੋ, ਤੁਹਾਡਾ ਖੇਤ ਕਦੇ ਵੀ ਉੱਚਾ ਨੀਵਾਂ ਨਹੀਂ ਹੋਊਗਾ। ਚਲੋ ਆਓ ਆਪਾਂ ਗੇੜਾ ਲਿਆਉਣੇ ਆ ਤੇ ਇੱਕ ਤੁਹਾਨੂੰ ਅੰਦਰਲਾ ਜਿਹੜਾ ਗੇੜਾ ਆਪਾਂ ਆਹ ਜਿਹੜੀ ਰਾਲ ਰੱਖੀ ਵੀ ਆਹ, ਇਹਦੇ ਜਿਹੜਾ ਅੰਦਰ ਗੇੜਾ ਆਉਂਦਾ ਉਹ ਦੋਸਤੋ ਹਮੇਸ਼ਾ ਕਈ ਵੀਰ ਕੀ ਕਰਦੇ ਆ ਵੀ ਬਿਲਕੁਲ ਇੱਥੋਂ ਤੱਕ ਮਿੱਟੀ ਆਈ ਇੱਧਰੋਂ ਤਵੀਆਂ ਦੀ ਤੇ ਇੱਥੇ ਟਾਇਰ ਲੈ ਆਉਂਦੇ ਆ। ਉੱਧਰੋਂ ਤਵੀਆਂ ਨੇ ਮਿੱਟੀ ਇੱਥੇ ਸਿੱਟੀ ਆ, ਜਦੋਂ ਆਪਾਂ ਇੱਥੇ ਟਾਇਰ ਲਿਆਂਦਾ, ਇੱਧਰੋਂ ਤਵੀਆਂ ਨੇ ਚੱਕ ਕੇ ਮਿੱਟੀ ਇੱਥੇ ਸਿੱਟ ਦੇਣੀ ਆ, ਇਹ ਵੱਟ ਬਣ ਜਾਂਦੀ ਆ। ਕੋਸ਼ਿਸ਼ ਕਰੋ ਹਮੇਸ਼ਾ ਜਿਹੜਾ ਅੰਦਰਲਾ ਗੇੜਾ ਉਹ ਇੱਥੇ ਹੋਣਾ ਚਾਹੀਦਾ ਹੈ, ਅੱਧੀ ਵਗੀ ਜ਼ਮੀਨ ਦੇ ਵਿੱਚ ਆਉਣਾ ਚਾਹੀਦਾ ਵਾ। ਜਦੋਂ ਟਾਇਰ ਤੁਹਾਡਾ ਇੱਥੇ ਅੱਧੀ ਵਗੀ ਜ਼ਮੀਨ 'ਚ ਆਊਗਾ ਤਾਂ ਤੁਹਾਡੀ ਇੱਥੇ ਵੱਟ ਕਦੇ ਨਹੀਂ ਬਣੇਗੀ, ਬਿਲਕੁਲ ਪੱਧਰ ਰਹੂਗੀ। ਆ ਜਾਓ ਇੱਕ ਗੇੜਾ ਲਿਆਉਣੇ ਆਪਾਂ, ਤੁਹਾਨੂੰ ਦਿਖਾਉਣੇ ਆ। ਹਮੇਸ਼ਾ ਸਾਥੀਓ ਕੋਸ਼ਿਸ਼ ਕਰੋ ਵੀ ਹਿੱਸਾ ਲਾਹ ਕੇ ਤਵੀਆਂ ਵਾਹੋ। ਜੇ ਤਾਂ ਆਪਣੇ ਖੇਤ ਦੇ ਵਿੱਚ ਕਰਚੇ ਬਹੁਤ ਜ਼ਿਆਦਾ, ਫੇਰ ਆਪਾਂ ਹਿੱਸਾ ਮਗਰ ਟੰਗ ਸਕਦੇ ਹਾਂ। ਜੇ ਖੇਤ ਸਾਫ਼ ਆ, ਕਰਚੇ ਥੋੜ੍ਹੇ ਆ, ਤੇ ਹਿੱਸਾ ਲਾਹ ਕੇ ਤਵੀਆਂ ਵਾਹੋ, ਕਦੇ ਵੀ ਜ਼ਮੀਨ ਉੱਚੀ ਨੀਵੀਂ ਨਹੀਂ ਹੋਊਗੀ।
ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਹੁਣ ਵੀ ਆਹ ਪਹਿਲਾ ਗੇੜਾ ਜਿਹੜਾ ਆਪਾਂ ਅੰਦਰ ਦੀ ਮੋੜਨਾ, ਉਹ ਬਿਲਕੁਲ ਹੀ ਟਾਇਰ ਆ ਜਿਹੜਾ ਵਗੇ ਦੇ ਵਿੱਚ ਆਉਣਾ ਚਾਹੀਦਾ ਅੰਦਰਲਾ। ਆਹ ਦੇਖੋ, ਹੁਣ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਜਿਵੇਂ ਆਹ ਇੱਕ ਗੇੜਾ ਸੀ ਆਪਣਾ, ਆਹ ਦੂਜਾ ਗੇੜਾ। ਹੁਣ ਜਿਹੜਾ ਅੰਦਰ ਗੇੜਾ ਆਉਣਾ, ਆਹ ਟਾਇਰ ਤੁਹਾਡਾ ਵਗੇ ਦੇ ਵਿੱਚ ਆਉਣਾ ਚਾਹੀਦਾ, ਕਿਉਂਕਿ ਤਵੀਆਂ ਦਾ ਗੇੜਾ ਇੱਥੋਂ ਤੱਕ ਆ, ਜਿਹੜਾ ਉੱਧਰੋਂ ਆਇਆ ਇਸ ਪਾਸੇ ਨੂੰ, ਇੱਥੇ ਟਾਇਰ ਆਉਣਾ ਚਾਹੀਦਾ ਤੁਹਾਡਾ। 2 ਫੁੱਟ ਅੰਦਰ ਜਾਊਗਾ ਤੇ ਮਗਰ ਕਦੇ ਵੱਟ ਨਹੀਂ ਬਣੂਗੀ। ਦੇਖ ਸਕਦੇ ਹੋ ਤੁਸੀਂ, ਆਹ ਮੱਥਾ ਦੇਖੋ, ਦੇਖ ਲਓ, ਮੱਥਾ ਬਿਲਕੁਲ ਪੱਧਰ ਪਿਆ, ਕੋਈ ਉੱਚਾ ਨੀਵਾਂ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ। ਕਦੇ ਵੀ ਤੁਹਾਡਾ ਖੇਤ ਆ ਜਿਹੜਾ ਉੱਚਾ ਨੀਵਾਂ ਨਹੀਂ ਹੋਊਗਾ ਜੇ ਇਸ ਤਰੀਕੇ ਨਾਲ ਤਵੀਆਂ ਫੇਰੋਗੇ ਤਾਂ। ਹਿੱਸਾ ਕੋਸ਼ਿਸ਼ ਕਰਿਆ ਕਰੋ ਹਮੇਸ਼ਾ ਲਾਹ ਕੇ ਜ਼ਮੀਨ ਵਾਹੋ, ਕਦੇ ਵੀ ਤੁਹਾਡੀ ਜ਼ਮੀਨ ਆ ਜਿਹੜੀ ਉੱਚੀ ਨੀਵੀਂ ਨਹੀਂ ਹੋਊਗੀ, ਕਿਉਂਕਿ ਹਿੱਸਾ ਲਾਹੁਣ ਦੇ ਨਾਲ ਜਿਹੜੀਆਂ ਤਵੀਆਂ ਬਿਲਕੁਲ ਪੱਧਰ ਲੱਗਦੀਆਂ। ਜਦੋਂ ਆਪਾਂ ਪਿੱਛੇ ਹਿੱਸਾ ਟੰਗ ਦਿੰਦੇ ਹਾਂ, ਫਿਰ ਆਪਾਂ ਨੂੰ ਅੱਗੋਂ ਤਵੀਆਂ ਚੱਕਣੀਆਂ ਪੈਂਦੀਆਂ। ਉਹਦੇ ਨਾਲ ਆ ਕੀ ਆ, ਫਿਰ ਪਿੱਛੋਂ ਤਵੀਆਂ ਜ਼ਿਆਦਾ ਲੱਗਦੀਆਂ ਜਾਂਦੀਆਂ ਤੇ ਆਪਣੀ ਜਿਹੜੀ ਜ਼ਮੀਨ ਆ ਉਹ ਉੱਚੀ ਨੀਵੀਂ ਹੁੰਦੀ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਤਵੀਆਂ ਵੱਜੀਆਂ, ਕੋਈ ਵੀ ਖੇਤ ਉੱਚਾ ਨੀਵਾਂ ਨਹੀਂ, ਬਿਲਕੁਲ ਪੱਧਰ ਆ ਖੇਤ, ਕੋਈ ਵੱਟ ਨਹੀਂ ਖੇਤ ਦੇ ਵਿੱਚ ਹੈਗੀ। ਦੋਸਤੋ, ਜੇ ਆਪਣੀ ਜਾਣਕਾਰੀ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਜੋ ਵੀ ਕਿਸਾਨ ਵੀਰ ਆਪਣੇ ਨਾਲ ਨਵੇਂ ਜੁੜਦੇ, ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਬਣਾਈਏ ਉਹ ਤੁਹਾਡੇ ਤੱਕ ਸਾਥੀਓ ਪਹੁੰਚਦੀ ਰਹੇ। ਠੀਕ ਆ ਸਾਥੀਓ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।